ਮੈਂ ਬੜਾ ਖੁਸ਼ ਹਾਂ ਕਿ ਮੇਰੇ ਪਿੰਡ ਦੇ ਬੜੇ ਹੀ ਹੋਣਹਾਰ ਬੱਚੇ ਚੌਦਾਂ ਪੰਦਰਾਂ ਸਾਲ ਦੇ ਵਿੱਚ ਨੇ ਤਕਰੀਬਨ ਸਾਰੇ, ਜਿਹੜੇ ਕਿ ਪਿਛਲੇ ਸਾਲ ਵੀ ਖੇਡਾਂ ਵਤਨ ਪੰਜਾਬ ਦੀਆਂ ਜਿੱਤ ਕੇ ਆਏ ਸੀ। ਪਰ ਬਹੁਤ ਹੀ ਖੁਸ਼ਖਬਰੀ ਤੇ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਜਿਹੜੇ ਬੱਚੇ ਸਾਡੇ ਛੋਟੇ ਬੱਚੇ ਬੁਲੰਦੀਆਂ 'ਤੇ ਜਾ ਰਹੇ ਆ, ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ।
ਸਾਡੇ ਪਿੰਡ ਦੀ ਟੀਮ ਛੋਟੇ ਬੱਚੇ ਅੰਡਰ ਫੋਰਟੀਨ ਜੋ ਕਿ ਦੀਨਾਨਗਰ ਖੇਡਣ ਵਾਸਤੇ ਗਈ ਸੀ, ਸੈਕਿੰਡ ਨੰਬਰ 'ਤੇ ਰਹੀ ਹੈ। ਦੋ ਬੱਚੇ ਪੰਜਾਬ ਲੈਵਲ 'ਤੇ ਸਿਲੈਕਸ਼ਨ ਵੀ ਹੋਏ ਨੇ। ਬਹੁਤ ਖੁਸ਼ੀ ਦੀ ਗੱਲ ਹੈ। ਸੁਖਪ੍ਰੀਤ ਸਿੰਘ ਤੇ ਬੇਟਾ ਪ੍ਰਿੰਸ ਜਿਹੜੇ ਆ, ਦੋ ਬੱਚੇ ਸਿਲੈਕਸ਼ਨ ਹੋਏ ਨੇ ਪੰਜਾਬ ਲੈਵਲ 'ਤੇ ਵਾਲੀਬਾਲ ਦੀ ਟੀਮ ਦੇ ਵਿੱਚ।
Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਮੈਂ ਆਇਆ ਜੀ ਪਿੰਡ ਜਾਗੋਵਾਲ, ਜਗ੍ਹਾ ਜੀ ਗੁ- ਗੁਰਦੁਆਰਾ ਸਾਹਿਬ, ਜਿੱਥੇ ਅੱਜ ਤੁਹਾਨੂੰ ਇੱਕ ਖੁਸ਼ਖਬਰੀ ਸੁਣਾਉਣ ਲੱਗੇ ਹਾਂ ਕਿ ਇਸ ਪਿੰਡ ਦੇ ਨੌਜਵਾਨ ਖੇਡਾਂ ਵਤਨ ਦੀਆਂ ਦੋ ਟੂਰਨਾਮੈਂਟ ਜਿੱਤ ਕੇ ਆਏ ਨੇ ਅਤੇ ਇਸ ਮੌਕੇ 'ਤੇ ਮੌਜੂਦ ਨੇ ਚੇਅਰਮੈਨ ਹਲਕਾ ਕਾਦੀਆਂ ਦੇ, ਜੋ ਪਿੰਡ jagowal bet ਦੇ ਨਿ- ਨਿਵਾਸੀ ਹਨ, ਅਤੇ ਉਹਨਾਂ ਦੇ ਨਾਲ ਨੇ ਪਿੰਡ ਦੇ ਸੱਜਣ, ਜਿਨ੍ਹਾਂ ਵਿੱਚ ਨੇ ਜਿੰਦਾ ਜੀ, ਸਰਦਾਰ ਦਲੇਰ ਸਿੰਘ ਜੀ ਅਤੇ ਪਤਵੰਤੇ ਸੱਜਣ ਜਿਹੜੇ ਪਹੁੰਚੇ ਹੋਏ ਨੇ। ਅਤੇ ਆਓ ਇਹਨਾਂ ਨਾਲ ਆਪਾਂ ਡਿਸਕਸ ਕਰਦੇ ਹਾਂ ਅਤੇ ਨਾਲ ਜਿਹੜੇ ਪੇ ਪਲੇਅਰ ਨੇ ਉਹਨਾਂ ਨਾਲ ਵੀ ਆਪਾਂ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਚੇਅਰਮੈਨ ਸਾਹਿਬ ਨਾਲ। ਚੇਅਰਮੈਨ ਸਾਹਿਬ ਜੀ, ਜੇ ਤੁਹਾਨੂੰ ਤਾਂ ਪਹਿਲਾਂ ਵਧਾਈ ਕਿ ਤੁਹਾਡੇ ਪਿੰਡ ਦੇ ਜਿਹੜੇ ਬੱਚੇ ਆ ਉਹ ਟੂਰਨਾਮੈਂਟ ਜਿੱਤ ਕੇ ਆਏ ਆ, ਤੇ ਇਸ ਬਾਰੇ ਬੱਚਿਆਂ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਸਵਾਗਤ ਤੁਹਾਡਾ ਡਾਕਟਰ ਸਾਹਿਬ। ਮੈਂ ਬੜਾ ਖੁਸ਼ ਹਾਂ ਕਿ ਮੇਰੇ ਪਿੰਡ ਦੇ ਬੜੇ ਹੀ ਹੋਣਹਾਰ ਬੱਚੇ ਚੌਦਾਂ ਪੰਦਰਾਂ ਸਾਲ ਦੇ ਵਿੱਚ ਨੇ ਤਕਰੀਬਨ ਸਾਰੇ, ਜਿਹੜੇ ਕਿ ਪਿਛਲੇ ਸਾਲ ਵੀ ਖੇਡਾਂ ਵਤਨ ਪੰਜਾਬ ਦੀਆਂ ਜਿੱਤ ਕੇ ਆਏ ਸੀ ਅਤੇ ਆਪਾਂ ਇਹਨਾਂ ਦਾ ਬੜਾ ਮਾਣ ਸਨਮਾਨ ਕੀਤਾ। ਅਤੇ ਸਵੇਰੇ ਵੀ ਜਦੋਂ ਮੈਨੂੰ ਮਿਲ ਕੇ ਗਏ ਨੇ ਤਾਂ ਕਹਿੰਦੇ ਵੀ ਅਸੀਂ ਖੇਡਾਂ ਵਿੱਚ ਜਾ ਰਹੇ ਹਾਂ, ਅਤੇ ਮੈਂ ਕਿਹਾ ਪੁੱਤਰ ਜ਼ੋਰ ਲਾ ਕੇ ਖੇਡ ਕੇ ਆਏ ਅਤੇ ਆਪਾਂ ਤੁਹਾਡਾ ਬਹੁਤ ਮਾਣ ਸਨਮਾਨ ਕਰਾਂਗੇ। ਪਰ ਬਹੁਤ ਹੀ ਖੁਸ਼ਖਬਰੀ ਅਤੇ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਜਿਹੜੇ ਬੱਚੇ ਸਾਡੇ ਛੋਟੇ ਬੱਚੇ ਬੁਲੰਦੀਆਂ 'ਤੇ ਜਾ ਰਹੇ ਆ, ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ ਅਤੇ ਪਿੰਡ ਦੀ ਵੀ ਅਤੇ ਇਲਾਕੇ ਦਾ ਵੀ ਬੜਾ ਮਾਣ ਸਨਮਾਨ ਹੋਏਗਾ। ਮੈਂ ਇਹਨਾਂ ਸ਼ਬਦਾਂ ਨਾਲ ਹੀ ਇਹਨਾਂ ਬੱਚਿਆਂ ਦਾ ਵੀ ਧੰਨਵਾਦ ਕਰਦਾ ਅਤੇ ਪਰਮੇਸ਼ਰ ਦਾ ਵੀ ਧੰਨਵਾਦ ਕਰਦਾ, ਗੁਰੂ ਘਰ 'ਚ ਬੈਠੇ ਆ ਕਿ ਜਿਨ੍ਹਾਂ ਨੂੰ ਇਸ ਬੱਚਿਆਂ ਨੇ ਚੰਗੇ ਆਸ ਪਾਸੇ ਲੈ ਕੇ ਗੁਰੂ ਘਰ 'ਚ ਆ ਕੇ ਬੈਠੇ ਆ, ਅਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਹੁਣ ਅਸੀਂ ਗੱਲ ਕਰਾਂਗੇ ਸਰਦਾਰ ਦ- ਦਲੇਰ ਸਿੰਘ ਜੀ ਨਾਲ ਅਤੇ ਉਹਨਾਂ ਕੋਲ ਅਸੀਂ ਦੋ ਸ਼ਬਦ ਇਹਨਾਂ ਬੱਚਿਆਂ ਦੇ ਬਾਰੇ ਪੁੱਛਾਂਗੇ ਕਿ ਕਿਵੇਂ ਉਹਨਾਂ ਨੇ ਇੰਨੀ ਮਿਹਨਤ ਕਰਕੇ ਇਸ ਪੋਜੀਸ਼ਨ 'ਤੇ ਪਹੁੰਚੇ ਹਨ। ਦੋ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪਿੰਡ ਦੀ ਟੀਮ ਛੋਟੇ ਬੱਚੇ ਅੰਡਰ ਫੋਰਟੀਨ ਜੋ ਕਿ ਦੀਨਾਨਗਰ ਖੇਡਣ ਵਾਸਤੇ ਗਈ ਸੀ, ਸੈਕਿੰਡ ਨੰਬਰ 'ਤੇ ਰਹੀ ਹੈ। ਦੋ ਬੱਚੇ ਪੰਜਾਬ ਲੈਵਲ 'ਤੇ ਸਿਲੈਕਸ਼ਨ ਵੀ ਹੋਏ ਨੇ। ਬਹੁਤ ਖੁਸ਼ੀ ਦੀ ਗੱਲ ਹੈ। ਸੁਖਪ੍ਰੀਤ ਸਿੰਘ ਅਤੇ ਬੇਟਾ ਪ੍ਰਿੰਸ ਜਿਹੜੇ ਆ, ਦੋ ਬੱਚੇ ਸਿਲੈਕਸ਼ਨ ਹੋਏ ਨੇ ਪੰਜਾਬ ਲੈਵਲ 'ਤੇ ਵਾਲੀਬਾਲ ਦੀ ਟੀਮ ਦੇ ਵਿੱਚ। ਪਿੰਡ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ। ਚੇਅਰਮੈਨ ਸਾਹਿਬ, ਹੋਰ ਪਤਵੰਤੇ ਸੱਜਣ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਬੱਚਿਆਂ ਦਾ ਸਵਾਗਤ ਕੀਤਾ। ਗੁਰਦੁਆਰਾ ਸਾਹਿਬ ਅਰਦਾਸ ਕਰਕੇ ਪ੍ਰਸ਼ਾਦ ਵੰਡਿਆ ਗਿਆ ਹੈ।
ਹੁਣ ਅਸੀਂ ਗੱਲ ਕਰਾਂਗੇ ਇਸ ਟੀਮ ਦੇ ਜਿਹੜੇ ਕਪਤਾਨ ਨੇ ਤੇ ਉਹਨਾਂ ਕੋਲ ਪੁੱਛਾਂਗੇ ਕਿ ਇਹਨਾਂ ਨੇ ਕਿਸ ਤਰ੍ਹਾਂ ਇਹ ਟੂਰਨਾਮੈਂਟ ਨੂੰ ਜਿੱਤਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਪ੍ਰੀਤ ਸਿੰਘ ਹੈ। ਅਸੀਂ ਸਾਡੀ ਟੀਮ ਵਾਲੀਬਾਲ ਦੀ ਹੈ। ਅਸੀਂ ਅੰਡਰ ਫੋਰਟੀਨ ਵਿੱਚ ਮੈਚ ਖੇਡਣ ਗਏ ਸੀ। ਅਸੀਂ ਉੱਥੋਂ ਦੂਜੀ ਪੁਜ਼ੀਸ਼ਨ ਲਈ ਹੈ। ਅਸੀਂ ਸੱਤਾਂ ਮੈਚਾਂ 'ਚੋਂ ਦੂਜੇ ਨੰਬਰ 'ਤੇ ਆਏ ਹਾਂ।
ਇਹ ਸਨ ਇਸ ਟੀਮ ਦੇ ਕਪਤਾਨ। ਇਸ ਪਿੰਡ ਵੱਲੋਂ ਜੋ ਚੇਅਰਮੈਨ ਸਾਹਿਬ ਨੇ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ ਤੇ ਦੂਜੇ ਨੰਬਰ ਤੇ ਇਹਨਾਂ ਦੇ ਵਾਈਸ ਕਪਤਾਨ ਪ੍ਰਿੰਸ, ਉਹਨਾਂ ਨਾਲ ਵੀ ਗੱਲ ਕਰਾਂਗੇ।
ਮੇਰਾ ਨਾਮ ਪ੍ਰਿੰਸ ਪ੍ਰਿੰਸ ਵਰਮਾ ਹੈ। ਆਪਾਂ ਬੜੀ ਕੋਸ਼ਿਸ਼ ਨਾਲ ਇਹ ਮੈਚ ਜਿੱਤਿਆ ਜੇ, ਸੈਕਿੰਡ ਤੱਕ ਪਹੁੰਚੇ ਜੇ। ਸੱਤਾਂ ਮੈਚਾਂ ਵਿੱਚ ਆਪਾਂ ਦੂਜੀ ਪੁਜ਼ੀਸ਼ਨ ਲਈ ਜੇ ਅਤੇ ਸਿਲੈਕਸ਼ਨ ਪਈ ਸਟੇਟ ਦੀ।
ਸੋ ਆਪਾਂ ਇਹਨਾਂ ਸਾਰੇ ਜਿਹੜੇ ਪਲੇਅਰ ਨੇ, ਇਹਨਾਂ ਨੂੰ ਦੀਆਂ ਆਪਾਂ ਜਿਹੜੀਆਂ ਉਹ ਸ਼ਕਲਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਤੇ ਬਹੁਤ ਹੀ ਇਸ ਪਿੰਡ ਨੂੰ ਪਿੰਡ ਨੂੰ ਮਾਣ ਵਾਲੀ ਗੱਲ ਆ ਕਿ ਇਹ ਛੋਟੀ ਜਿਹੀ ਉਮਰ ਦੇ ਵਿੱਚ ਇਹਨਾਂ ਨੇ ਗੇਮਾਂ ਦੇ ਵਿੱਚ ਜਿਹੜਾ ਉਹ ਪੈਰ ਰੱਖੇ ਨੇ, ਕਿਉਂਕਿ ਅੱਜ ਇਹ ਖੇਡਣਗੇ ਤਾਂ ਹੌਲੀ ਹੌਲੀ ਇਹ ਵੱਡੇ ਹੋ ਕੇ ਓਲੰਪਿਕ ਗੇਮਾਂ ਦੇ ਵਿੱਚ ਜਾਂ ਇੰਟਰਨੈਸ਼ਨਲ ਗੇਮਾਂ ਦੇ ਵਿੱਚ ਭਾਗ ਲੈ ਸਕਦੇ ਨੇ। ਸਾਡੇ ਮਾਪਿਆਂ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਜੇਕਰ ਅਸੀਂ ਨਸ਼ਿਆਂ ਤੋਂ ਰਹਿਤ ਰੱਖਣਾ ਹੈ ਤਾਂ ਇਹਨਾਂ ਨੂੰ ਗੇਮਾਂ ਦੇ ਵਿੱਚ ਪਾਈਏ ਅਤੇ ਇਹ ਗੇਮਾਂ ਦੇ ਵਿੱਚ ਪੈ ਕੇ ਇੱਕ ਤਾਂ ਇਹ ਹੋਣਹਾਰ ਹੋਣਗੇ, ਦੂਸਰਾ ਪੰਕਚੁਅਲ ਹੋਣਗੇ, ਦੂਸ ਤੀਸਰਾ ਨਸ਼ਿਆਂ ਤੋਂ ਦੂਰ ਰਹਿਣਗੇ। ਅਤੇ ਬਾਕੀ ਇਹਨਾਂ ਕੋਲ ਅਸੀਂ ਕਾਫੀ ਪੁੱਛਣਾ ਸੀ, ਪਰ ਬੱਚੇ ਹਜੇ ਪੂਰੇ ਪੂਰਾ ਹਜੇ ਟ੍ਰੇਨਡ ਨਹੀਂ ਆ, ਇਹ ਚੰਗੀ ਤਰ੍ਹਾਂ ਦੱਸ ਨਹੀਂ ਸਕਦੇ। ਫਿਰ ਵੀ ਇਹਨਾਂ ਦੀ ਅਸੀਂ ਹੌਸਲਾ ਅਫਜ਼ਾਈ ਕਰਦੇ ਹੋਏ ਇਹਨਾਂ ਨੂੰ ਇਹੋ ਹੀ ਕਹਾਂਗੇ ਕਿ ਵੱਧ ਤੋਂ ਵੱਧ ਗੇਮਾਂ ਦੇ ਵਿੱਚ ਭਾਗ ਲਓ ਅਤੇ ਅੱਗੇ ਵਧਦੇ ਜਾਓ। ਪਰਮਾਤਮਾ ਤੁਹਾਡੀ ਲੰਬੀ ਉਮਰ ਕਰੇ ਅਤੇ ਤੁਸੀਂ ਸਕਸੈਸ ਹੋ ਕੇ ਆਪਣਾ ਨਾਂ, ਇਸ ਪਿੰਡ ਦਾ ਨਾਂ, ਆਪਣੇ ਮਾਪਿਆਂ ਦਾ ਨਾਂ, ਇਸ ਪੰਜਾਬ ਦਾ ਨਾਂ, ਪੂਰੇ ਇੰਡੀਆ ਦੇ ਨਾਂ ਵਿੱਚ ਰੋਸ਼ਨ ਕਰੋ। ਧੰਨਵਾਦ।